ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਅੱਜ ਆਪਾਂ ਤੁਹਾਡੇ ਲਈ ਕਾਟਨ ਪ੍ਰਿੰਟ ਦਾ ਬਹੁਤ ਹੀ ਸੋਹਣਾ ਆਊਟਫਿਟ ਹੈ ਜਿਹੜਾ ਉਹ ਲੈ ਕੇ ਆਏ ਆ। ਡਬਲ ਸ਼ੇਡ ਹੈਗਾ ਜਿਹੜਾ ਇਹ ਆਊਟਫਿਟ ਹੈ, ਬਹੁਤ ਸੋਹਣਾ। ਆਪਾਂ ਇਹਨੂੰ ਲੇਸਿਸ ਵਗੈਰਾ ਲਗਾ ਕੇ ਡਿਜ਼ਾਈਨਿੰਗ ਹੈ ਜਿਹੜੀ ਉਹ ਦਿੱਤੀ ਹੈ ਸੂਟ ਨੂੰ। ਇੱਥੇ ਆਪਾਂ ਇਹਦੇ ਸੈਂਟਰ ਦੇ ਵਿੱਚ ਜੁਆਇੰਟ ਲੇਸ ਦੋਵਾਂ ਸਾਈਡ ਪਾਈ ਹੈ, ਠੀਕ ਹੈ ਜੀ। ਇੱਥੋਂ ਇਹ ਲੈਮਨ ਲੈਮਨ ਸ਼ੇਡ ਦਾ ਸੀਗਾ, ਇੱਥੋਂ ਪਿੰਕ ਕਲਰ ਦਾ, ਇਹ ਅਲੱਗ-ਅਲੱਗ ਸੀ। ਆਪਾਂ ਇਹਨੂੰ ਲੇਸਿਸ ਵਗੈਰਾ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਉਹ ਦਿੱਤਾ ਹੈ। ਤੁਸੀਂ ਵੀ ਸਾਡੇ ਕੋਲੋਂ ਇਦਾਂ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਇਹ ਹੋਰ ਕਲਰ ਦੇ ਵਿੱਚ ਅਵੇਲੇਬਲ ਹੈਗੇ ਆਪਣੇ ਕੋਲ ਸੂਟ, ਤੁਸੀਂ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਕਾਲ ਕਰਿਓ ਤੇ ਮੈਸੇਜ ਕਰਕੇ ਵੀ ਜਾਣਕਾਰੀ ਜਿਹੜੀ ਉਹ ਲੈ ਸਕਦੇ ਹੋ। ਘੇਰੇ ਦੇ ਉੱਪਰ ਵੀ ਤੁਸੀਂ ਇਦਾਂ ਦੇਖ ਸਕਦੇ ਹੋ, ਆਪਾਂ ਬਹੁਤ ਹੀ ਸੋਹਣੀ ਪਿਆਰਾ ਜਿਹਾ ਜਿਹੜਾ ਹੈਗਾ ਲੈਸ ਦਾ ਪੈਚ ਲਗਾ ਕੇ ਬਹੁਤ ਸੋਹਣਾ ਇਹਨੂੰ ਰੈਡੀ ਕੀਤਾ ਹੈਗਾ। ਨੈਕ ਦੇ ਉੱਪਰ ਵੀ ਆਪਾਂ ਤੇ ਲੇਸ ਲਗਾਈ ਹੈ ਤੇ ਚਾਕਾਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਲੇਸ ਲਗਾਈ ਹੈ ਆਪਾਂ ਇਹਦੇ ਉੱਪਰ। ਤੇ ਸਲੀਵਸ ਨੇ ਜਿਹੜੀਆਂ ਆਪਾਂ ਕਫ ਸਲੀਵਸ ਬਣਾਈਆਂ ਨੇ ਇਹਦੀਆਂ, ਦੇਖੋ ਤੁਸੀਂ, ਬਹੁਤ ਸੋਹਣੀਆਂ ਨੇਗੀਆਂ ਸਲੀਵਸ ਵੀ ਇਹਦੀਆਂ। ਬਹੁਤ ਪਿਆਰਾ ਜਿਹਾ ਜਿਹੜਾ ਹੈਗਾ ਆਪਣੀ ਸ਼ਰਟ ਹੈ ਇਹ ਬਣ ਕੇ ਰੈਡੀ ਹੋਈ ਹੈ। ਇਹਦੇ ਨਾਲ ਪਿੰਕ ਕਲਰ ਦੀ ਬਾਟਮ ਹੈਗੀ, ਠੀਕ ਹੈ ਜੀ। ਤੇ ਇਹ ਕਸਟਮਰ ਨੇ ਸਾਡੇ ਤੋਂ ਹੀ ਸੂਟ ਬਾਈ ਕੀਤਾ ਸੀਗਾ ਤੇ ਸਟਿਚ ਵੀ ਆਪਾਂ ਹੀ ਕਰਕੇ ਦਿੱਤਾ ਇਹਨਾਂ ਨੂੰ। ਤੇ ਬਹੁਤ ਸੋਹਣਾ ਜਿਹਾ ਜਿਹੜਾ ਪਿਆਰਾ ਜਿਹਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਇਆ। ਇਦਾਂ ਦੇ ਜਿਹੜੇ ਹੋਰ ਕਲਰ ਦੇ ਵਿੱਚ ਨੇ ਉਹ ਮੈਂ ਵੀਡੀਓ ਦੇ ਵਿੱਚ ਮੈਂਸ਼ਨ ਕਰੂੰਗੀ ਸੂਟ, ਤੁਸੀਂ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦਿਖਾਉਣੇ ਆਪਾਂ ਤੁਹਾਨੂੰ ਇੱਕ ਹੋਰ ਆਊਟਫਿਟ ਹੈ ਕਾਟਨ ਦੀ। ਨੈਕਸਟ ਆਊਟਫਿਟ ਜੀ ਆਪਣਾ ਇਹ ਵਾਲਾ ਹੈ। ਇਹ ਹੈਗਾ ਹੈਗਾ ਆਪਣਾ ਨਾ ਸਿਲਕੀ ਜੀ ਮਸਲੀਨ ਹੈ, ਬਹੁਤ ਸੋਹਣਾ ਹੈਗਾ ਜਿਹੜਾ ਸਟੱਫ ਹੈ ਆਪਣਾ ਇਹ, ਬਹੁਤ ਪਿਆਰਾ ਜਿਹਾ। ਇਹਨੂੰ ਇਹ ਪ੍ਰਿੰਟਡ ਹੈਗਾ ਸਾਰਾ ਸੂਟ ਇਹ। ਇਹਨੂੰ ਆਪਾਂ ਇਹਦੇ ਨੈਕ ਦੀਆਂ ਡਿਟੇਲਸ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਪਿੰਟੈਕਸ ਪਾ ਕੇ ਲੇਸ ਵਗੈਰਾ ਲਗਾ ਕੇ ਨੈਕ ਨੂੰ ਜਿਹੜਾ ਹੈਗਾ ਡਿਜ਼ਾਈਨ ਦਿੱਤਾ ਹੈ। ਬੈਲ ਸਲੀਵਸ ਰੱਖੀਆਂ ਨੇ ਆਪਾਂ ਇਹਦੀਆਂ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀਆਂ ਜਿਹੀਆਂ ਸਲੀਵਸ ਬਣੀਆਂ ਨੇ ਇਹਦੀਆਂ। ਲੇਸ ਵੀ ਬਹੁਤ ਸੋਹਣੀ ਮਲਟੀ ਕਲਰ ਦੀ ਔਰਗੈਂਜ਼ਾ ਵਾਲੀ ਆਪਾਂ ਇਹਦੇ ਤੇ ਲੇਸ ਲਗਾਈ ਹੈ। ਤੇ ਇਦਾਂ ਘੇਰਾ ਤੇ ਚਾਕ ਤੇ ਘੇਰੇ ਦੇ ਉੱਪਰ ਲੇਸ ਲਗਾ ਕੇ ਆਪਾਂ ਇਹਨੂੰ ਡਿਜ਼ਾਈਨਿੰਗ ਜਿਹੜੀ ਹੈਗੀ ਸੂਟ ਨੂੰ ਦਿੱਤੀ ਹੈ। ਬਹੁਤ ਹੀ ਸੋਹਣਾ ਪਿਆਰਾ ਜਿਹਾ ਸੂਟ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਪੂਰੇ ਧਿਆਨ ਨਾਲ ਦੇਖੋ ਪ੍ਰਿੰਟ ਕਿੰਨਾ ਸੋਹਣਾ ਜਿਹੜਾ ਹੈਗਾ ਪ੍ਰਿੰਟ ਹੈ ਤੇ ਕਿੰਨਾ ਸੋਹਣਾ ਇਹਦਾ ਕਲਰ ਹੈ ਸੂਟ ਦਾ। ਬਹੁਤ ਹੀ ਸੋਹਣਾ, ਬਹੁਤ ਸੌਫਟ ਸਟੱਫ ਹੈ। ਲਾਈਨਿੰਗ ਜ਼ਰੂਰ ਲੱਗਦੀ ਹੈ ਇਹਦੇ 'ਚ, ਬਟ ਬਹੁਤ ਸੋਹਣਾ ਪਿਆਰਾ ਜਿਹਾ ਸਟੱਫ ਹੈ ਇਹ, ਬਹੁਤ ਵਧੀਆ। ਤੁਸੀਂ ਕਿਸੇ ਮਤਲਬ ਆਪਾਂ ਜਿਵੇਂ ਗਰਮੀ 'ਚ ਜਾਂਦੇ ਹੁੰਦੇ ਆ ਹਨਾ, ਐਵੇਂ ਵੀਅਰ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣਾ ਪਿਆਰਾ ਜਿਹਾ ਜਿਹੜਾ ਹੈਗਾ ਆਪਣਾ ਸੂਟ ਬਣ ਕੇ ਇਹ ਰੈਡੀ ਹੋਇਆ, ਬਹੁਤ ਹੀ ਪਿਆਰਾ ਸਟੱਫ ਹੈ। ਇਹਦੇ ਵਿੱਚ ਵੀ ਆਪਣੇ ਕੋਲ ਹੋਰ ਸੂਟ ਅਵੇਲੇਬਲ ਹੈਗੇ ਆ। ਜੇ ਕਿਸੇ ਨੂੰ ਚਾਹੀਦਾ ਹੋਊਗਾ ਤਾਂ ਮੈਨੂੰ ਜ਼ਰੂਰ ਕਾਲ ਕਰਿਓ ਜੀ, ਮੈਸੇਜ ਕਰਕੇ ਵੀ ਤੁਸੀਂ ਸੂਟ ਬਾਰੇ ਸਾਰਾ ਡਿਟੇਲਸ ਡਿਟੇਲ ਦੇ ਵਿੱਚ ਪੁੱਛ ਸਕਦੇ ਹੋ, ਠੀਕ ਹੈ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.